ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਚੌਥਾ, ਦੋ ਚਲਾਂ ਵਾਲੇ ਰੇਖੀ ਸਮੀਕਰਣ, ਅਭਿਆਸ ਨੰਬਰ ਚਾਰ ਪੁਆਇੰਟ ਦੋ ਤੇ ਇਸ ਦੇ ਚਾਰੋਂ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਸੰਬੰਧਿਤ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਹਨ, ਤੁਸੀਂ ਉਹ ਵੀ ਜ਼ਰੂਰ ਦੇਖੋ। ਇੱਕ ਹੈਗੀ ninth math notes, ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ninth science English medium ਵਿੱਚ, ਫਿਰ ਅੱਗੇ ਹੈਗੀ ਬੱਚਿਓ ninth English M C B, ਇੱਕ ਹੈਗੀ ninth English literature ਜੋ ਸਪਲੀਮੈਂਟਰੀ ਬੁੱਕ ਹੈ, ਤੇ ਇੱਕ ਹੈਗੀ ninth grammar. ਸੋ ਤੁਸੀਂ ਇੰਗਲਿਸ਼ ਅਤੇ ਹੋਰ ਮੈਥ ਦੇ ਜਿਹੜੇ ਵੀਡੀਓਜ਼ ਹੈਗੇ ਨੇ, ਉਹ ਵੀ ਤੁਸੀਂ ਇਹਨਾਂ ਇਸ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਦੇਖ ਸਕਦੇ ਹੋ। ਆਓ ਦੇਖੀਏ ਬੱਚੇ, ਹੁਣ ਪਹਿਲਾ ਸਵਾਲ ਕਹਿੰਦਾ, ਹੇਠਾਂ ਦਿੱਤੇ ਵਿਕਲਪਾਂ ਵਿੱਚੋਂ ਕਿਹੜਾ ਵਿਕਲਪ ਸੱਚ ਹੈ ਅਤੇ ਕਿਉਂ? ਸੋ y ਬਰਾਬਰ ਤਿੰਨ x ਜਮ੍ਹਾਂ ਚਾਰ ਦਾ ਪਹਿਲਾ ਜੋ ਵਿਕਲਪ ਹੈ ਇੱਕ ਵਿਲੱਖਣ ਹੱਲ ਹੈ, ਦੂਜਾ ਸਿਰਫ ਦੋ ਹੱਲ ਹਨ ਤੇ ਤੀਜਾ ਅਨੰਤ ਰੂਪ ਕਈ ਹੱਲ ਹਨ। ਸੋ ਬੱਚਿਓ, ਪਹਿਲਾ ਤੇ ਗਲਤ ਹੈਗਾ, ਇਹ ਝੂਠ ਹੈ, ਇਹ ਵੀ ਝੂਠ ਹੈ, ਤੀਜਾ ਜਿਹੜਾ ਹੈ ਉਹ ਸੱਚ ਹੈ। ਕਿਉਂ? ਸੋ ਅਸੀਂ ਪਹਿਲੇ ਹੱਲ ਲਿਖ ਦਿੱਤਾ ਹੈ, ਅਨੰਤ ਰੂਪ ਕਈ ਹੱਲ ਹਨ, ਕਿਉਂਕਿ x ਦੇ ਹਰੇਕ ਮੁੱਲ ਲਈ y ਦਾ ਸੰਗਤ ਮੁੱਲ ਹੈ। ਜਿਹੜਾ ਮੁੱਲ ਮਰਜ਼ੀ ਪਾਈ ਜਾਓ x ਦਾ, ਸਿਫਰ, ਇੱਕ, ਇੱਕ ਪੁਆਇੰਟ ਦੋ, ਇੱਕ ਪੁਆਇੰਟ ਤਿੰਨ, ਤੇਰਾਂ ਪਾ ਲਓ, ਸੱਤ ਪਾ ਲਓ, ਘਟਾ ਚਾਰ ਪਾ ਲਓ, ਅਨੰਤ ਜਿਹੜੇ ਸੰਖਿਆਵਾਂ ਨੇ ਤੁਸੀਂ ਕਾਏ ਚਾਹੇ ਭਿੰਨ ਰੂਪ ਵਿੱਚ ਪਾ ਲਓ, ਚਾਹੇ ਤੁਸੀਂ ਰਿਣਾਤਮਕ ਪਾ ਲਓ, ਚਾਹੇ ਧਨਾਤਮਕ ਪਾ ਲਓ, ਕੋਈ ਵੀ ਪਾਓਗੇ ਤੁਹਾਨੂੰ ਕੋਈ ਨਾ ਕੋਈ ਉਹਦਾ y ਸੰਗਤ ਮੁੱਲ ਆਉਂਦਾ ਜਾਏਗਾ। ਤੇ ਜੇ ਤੁਸੀਂ y ਦਾ ਪਹਿਲੇ ਪਾਉਣਾ ਅਤੇ y ਦੇ ਹਰ ਇੱਕ ਮੁੱਲ ਲਈ x ਦਾ ਹਰ ਇੱਕ ਮੁੱਲ ਹੈ, ਚਾਹੇ y ਦਾ ਮੁੱਲ ਪਾ ਲਓ ਤੁਹਾਨੂੰ x ਦਾ ਮੁੱਲ ਮਿਲਦਾ ਜਾਏਗਾ, x ਦਾ ਮੁੱਲ ਪਾ ਲਓ ਤੁਹਾਨੂੰ y ਦਾ ਮੁੱਲ ਮਿਲਦਾ ਜਾਏਗਾ। ਸੋ ਇਹਦਾ ਮਤਲਬ ਕੀ ਹੈ? ਭਾਵ ਇਹ ਤੁਸੀਂ ਕਥਨ ਚੇਤਾ ਰੱਖਣਾ ਹੈ, ਭਾਵ ਦੋ ਚਲਾਂ ਵਾਲੇ ਰੇਖੀ ਸਮੀਕਰਣ ਦੇ ਅਨੰਤ ਹੱਲ ਹੁੰਦੇ ਹਨ। ਇਸ ਗੱਲ ਨੂੰ ਚੰਗੀ ਤਰ੍ਹਾਂ ਕੰਠ ਕਰ ਲਓ, ਠੀਕ ਹੈ। ਆਓ ਅੱਗੇ ਚੱਲੀਏ। ਹੁਣ ਬੱਚਿਓ, ਇਹ ਗੱਲ ਤੁਸੀਂ ਚੇਤਾ ਰੱਖਣੀ ਹੈ ਕਿ ਮਿਆਰੀ ਰੂਪ ਕੀ ਹੈ। ਦੋ ਚਲਾਂ ਵਾਲੇ ਰੇਖੀ ਸਮੀਕਰਣ ਦਾ ਜੋ ਮਿਆਰੀ ਰੂਪ ਹੈਗਾ ax by c ਬਰਾਬਰ ਸਿਫਰ, ਜਿਹਦੇ ਵਿੱਚ a, b ਅਤੇ c ਹੈ ਗੁਣਾਂਕ ਹੈਗੇ ਨੇ। X ਅਤੇ x ਦਾ ਗੁਣਾਂਕ a, b ਦਾ ਗੁਣਾਂਕ y, a, b, y ਦਾ ਗੁਣਾਂਕ b ਅਤੇ c ਜਿਹੜਾ ਅਚਲ ਪਦ ਹੈਗਾ। ਹੁਣ ਇਹ ਤਿੰਨੋਂ a, b, c ਵਾਸਤਵਿਕ ਸੰਖਿਆਵਾਂ ਹਨ, ਭਿੰਨ ਵੀ ਹੋ ਸਕਦੀ ਹੈ, ਦਸ਼ਮਲਵ ਵੀ ਹੋ ਸਕਦੀ ਹੈ, ਕੋਈ ਪਰਿਮੇय ਸੰਖਿਆ ਹੋ ਸਕਦੀ ਹੈ, ਰਿਣਾਤਮਕ, ਧਨਾਤਮਕ, ਸਿਫਰ ਵੀ ਹੋ ਸਕਦੀ ਹੈ। ਪਰ ਸ਼ਰਤ ਕਿਹੜੀ ਹੈ ਕਿ a ਅਤੇ b ਦੋਵੇਂ ਸਿਫਰ ਨਹੀਂ ਹੋਣੀਆਂ ਚਾਹੀਦੀਆਂ। ਜਾਂ a ਸਿਫਰ ਹੋ ਸਕਦਾ ਹੈ ਤੇ ਜਾਂ b ਸਿਫਰ ਹੋ ਸਕਦਾ ਹੈ, ਦੋਨੋਂ ਸਿਫਰ ਨਹੀਂ ਹੋ ਸਕਦੇ, ਠੀਕ ਹੈ। ਆਓ ਅੱਗੇ ਦੇਖੀਏ।
ਹੁਣ ਸਵਾਲ ਤੀਜਾ, ਹੇਠਾਂ ਦਿੱਤੀਆਂ ਸਮੀਕਰਨਾਂ ਵਿੱਚ ਹਰੇਕ ਸਮੀਕਰਨ ਦੇ ਚਾਰ ਹੱਲ ਲਿਖੋ। ਇਹਨਾਂ ਨੇ ਚਾਰ ਲਿਖੇ ਨੇ, ਤੁਹਾਨੂੰ ਪੇਪਰ 'ਚ ਦੋ ਆ ਸਕਦੇ ਨੇ, ਤਿੰਨ ਆ ਸਕਦੇ ਨੇ, ਚਾਰ, ਦਸ, ਭਾਵੇਂ ਇਹਨਾਂ ਨੇ ਚਾਰ ਲਿਖੇ ਨੇ, ਪਰ ਤੁਸੀਂ ਇਹ ਚੇਤਾ ਰੱਖਣਾ ਹੈ ਕਿ ਇਹੋ ਜਿਹੇ ਅਨੰਤ ਹੱਲ ਹੈਗੇ ਨੇ, ਅਨੰਤ, ਕਾਊਂਟਲੈਸ, ਲਿਮਿਟਲੈਸ, ਜਿਹਦਾ ਕੋਈ ਅੰਤ ਨਹੀਂ ਹੈਗਾ, ਠੀਕ ਹੈ। ਸੋ ਦੋ ਐਕਸ ਜਮ੍ਹਾਂ y ਬਰਾਬਰ ਸੱਤ ਪਹਿਲਾ ਹੈਗਾ। ਦੇਖੋ ਹੁਣ ਇਹ ਜ਼ਬਾਨੀ ਹੈ ਬੱਚਿਓ, ਮੈਂ x ਨੂੰ ਸਿਫਰ ਪਾਇਆ ਤੇ ਇਹ ਸਿਫਰ ਹੋ ਗਿਆ ਤੇ y ਬਰਾਬਰ ਸੱਤ, ਸੋ ਜ਼ੀਰੋ ਸੱਤ ਇੱਕ ਹੱਲ ਹੋ ਗਿਆ। ਫਿਰ ਮੈਂ ਪਾਇਆ x ਨੂੰ ਇੱਕ ਪਾਇਆ, ਜਿੱਥੇ ਇੱਕ ਪਾਇਆ ਬੱਚਿਓ ਦੋ ਇੱਕ ਦੋ, ਤੇ ਦੋ ਇੱਥੇ ਗਿਆ, ਸੱਤ ਚੋਂ ਦੋ ਗਿਆ ਪੰਜ, ਸੋ ਇਹ ਕੀ ਹੋ ਗਿਆ ਬੱਚਿਓ? ਇੱਕ ਪੰਜ ਹੱਲ ਆ ਗਿਆ। ਫਿਰ ਮੈਂ ਪਾਇਆ x ਬਰਾਬਰ ਦੋ, ਜੇ ਦੋ ਪਾਇਆ ਦੋ ਦੂਣੀ ਚਾਰ, ਚਾਰ ਇੱਥੇ ਸੱਜੇ ਪਾਸੇ ਗਿਆ, ਸੱਤ ਚੋਂ ਚਾਰ ਗਿਆ ਤਿੰਨ, ਤੇ ਕੀ ਹੋ ਗਿਆ ਬੱਚਿਓ? ਦੋ ਕੌਮਾ ਤਿੰਨ, ਇਹ ਹੱਲ ਆ ਗਿਆ। ਫਿਰ ਮੈਂ ਪਾਇਆ ਬੱਚਿਓ ਤਿੰਨ, ਸੋ ਤਿੰਨ ਦੂਣੀ ਛੇ, ਛੇ ਸੱਜੇ ਪਾਸੇ ਗਿਆ, ਸੱਤ ਚੋਂ ਛੇ ਗਿਆ ਇੱਕ, ਠੀਕ ਹੈ, ਸੋ y ਬਰਾਬਰ ਆ ਗਿਆ ਇੱਕ, ਸੋ ਆ ਗਿਆ ਤਿੰਨ ਇੱਕ, ਇਹ ਹੱਲ ਹੋ ਗਿਆ, ਠੀਕ ਹੈ। ਇੱਦਾਂ ਤੁਸੀਂ ਕੋਈ ਵੀ ਮੁੱਲ ਪਾ ਸਕਦੇ ਹੋ। ਮੈਂ ਤੁਹਾਡੇ ਲਈ ਇਹ ਮੁੱਲ ਪਾਏ ਨੇ, ਤੁਹਾਨੂੰ ਜ਼ਰੂਰ ਤੁਸੀਂ ਜ਼ਰੂਰੀ ਨਹੀਂ ਤੁਸੀਂ ਇਹੀ ਮੁੱਲ ਪਾਓ, ਤੁਸੀਂ ਕੋਈ ਹੋਰ ਮੁੱਲ ਪਾ ਸਕਦੇ ਹੋ। ਹੁਣ ਆ ਗਿਆ ਬੱਚਿਓ ਪਾਈ x ਜਮ੍ਹਾਂ y ਬਰਾਬਰ ਨੌ। ਸੋ ਸਭ ਤੋਂ ਸੌਖਾ ਕੰਮ ਹੈ x ਨੂੰ ਸਿਫਰ ਪਾ ਲਓ ਜਾਂ y ਨੂੰ ਸਿਫਰ ਪਾ ਲਓ, ਤਾਂ ਤੁਹਾਨੂੰ ਸੌਖਾ ਕੰਮ ਹੋ ਜਾਏਗਾ। ਸੋ ਮੈਂ x ਨੂੰ ਸਿਫਰ ਪਾਇਆ, ਸੋ ਇਹ ਪਦ ਸਿਫਰ ਹੋ ਗਿਆ ਤੇ y ਬਰਾਬਰ ਹੋ ਗਿਆ ਨੌ, ਸੋ ਸਿਫਰ ਨੌ ਇੱਕ ਹੱਲ ਹੋ ਗਿਆ। ਫਿਰ ਮੈਂ ਪਾਇਆ ਇੱਕ ਤੇ ਪਾਈ ਗੁਣਾ ਇੱਕ ਪਾਈ, ਸੋ ਇੱਥੇ ਗਿਆ ਨੌ ਘਟਾ ਪਾਈ, ਸੋ ਇਹ ਬਣ ਗਿਆ ਇੱਕ ਕੌਮਾ ਨੌ ਘਟਾ ਪਾਈ। ਫਿਰ ਮੈਂ ਪਾਇਆ ਦੋ, ਸੋ ਪਾਈ ਗੁਣਾ ਦੋ ਕਿੰਨਾ ਹੋ ਗਿਆ? ਦੋ ਪਾਈ, ਸੋ ਮੈਂ ਦੋ ਪਾਈ ਸੱਜੇ ਪਾਸੇ ਗਿਆ, ਨੌ ਘਟਾ ਦੋ ਪਾਈ, ਸੋ ਇਹ ਬਣ ਗਿਆ ਦੋ ਕੌਮਾ ਨੌ ਘਟਾ ਦੋ ਪਾਈ, ਹੱਲ ਹੋ ਗਿਆ। ਫਿਰ ਮੈਂ ਪਾਤਾ x ਬਰਾਬਰ ਤਿੰਨ, ਸੋ ਪਾਈ ਗੁਣਾ ਤਿੰਨ ਕਿੰਨਾ ਹੋ ਗਿਆ? ਤਿੰਨ ਪਾਈ, ਸੋ ਇਹ ਸੱਜੇ ਪਾਸੇ ਗਿਆ, ਸੋ ਇਹ ਕਿੰਨਾ ਹੋ ਗਿਆ? ਨੌ ਘਟਾ ਤਿੰਨ ਪਾਈ, ਸੋ ਮੇਰਾ ਮੁੱਲ ਹੱਲ ਬਣ ਗਿਆ ਤਿੰਨ ਕੌਮਾ ਨਾਈ ਨੌ ਘਟਾ ਤਿੰਨ ਪਾਈ। ਤੁਸੀਂ ਕੁਝ ਹੋਰ ਵੀ ਲੈ ਸਕਦੇ ਹੋ, ਮੈਂ ਇੱਕ ਦੋ ਤਿੰਨ ਲਿਆ, ਤੁਸੀਂ ਇੱਕ ਲੈ ਲਓ, ਇੱਕ ਪੁਆਇੰਟ ਇੱਕ ਲੈ ਲਓ, ਇੱਕ ਪੁਆਇੰਟ ਦੋ ਲੈ ਲਓ, ਇੱਕ ਪੁਆਇੰਟ ਚਾਰ ਲੈ ਲਓ, ਜਿੱਦਾਂ ਮਰਜ਼ੀ ਤੁਸੀਂ ਕਰ ਸਕਦੇ ਹੋ। ਅਗਲਾ ਆ ਗਿਆ ਬੱਚਿਓ x ਬਰਾਬਰ ਚਾਰ y, ਬੜਾ ਸੌਖਾ ਹੈ। ਸੋ x ਨੂੰ ਜਿਹੜੇ ਸਿਫਰ ਪਾਇਆ, ਜੇ ਮੈਂ ਇੱਥੇ ਸਿਫਰ ਪਾਵਾਂਗਾ ਤੇ ਚਾਰ y ਬਰਾਬਰ ਸਿਫਰ ਹੋਵੇ ਤਾਂ ਮਤਲਬ y ਕੀ ਹੈ ਉਹ ਵੀ ਸਿਫਰ ਹੋ ਜਾਏਗਾ, ਠੀਕ ਹੈ ਨਾ, ਕਿਉਂਕਿ ਚਾਰ ਥੱਲੇ ਹੈਗਾ, ਸਿਫਰ ਬਟਾ ਚਾਰ ਸਿਫਰ, ਸੋ ਸਿਫਰ ਕੌਮਾ ਸਿਫਰ ਹੱਲ ਹੋ ਗਿਆ। ਫਿਰ ਮੈਂ x ਬਰਾਬਰ ਚਾਰ ਲਿਆ, ਜਿਵੇਂ ਇੱਥੇ ਚਾਰ ਲਵਾਂਗਾ, ਸੋ ਚਾਰ ਬਟਾ ਚਾਰ y ਬਰਾਬਰ ਕਿੰਨਾ ਆ ਗਿਆ? ਇੱਕ, ਸੋ ਚਾਰ ਇੱਕ। ਫਿਰ ਮੈਂ x ਬਰਾਬਰ ਅੱਠ ਲਿਆ, ਅੱਠ ਲਿਆ ਤੇ ਚਾਰ ਥੱਲੇ ਆਇਆ, ਅੱਠ ਬਟਾ ਚਾਰ, ਚਾਰ ਦੁਨੀ ਅੱਠ, y ਬਰਾਬਰ ਦੋ ਹੋ ਗਿਆ, ਸੋ ਅੱਠ ਕੌਮਾ ਦੋ, ਠੀਕ ਹੈ, ਹੱਲ ਹੋ ਗਿਆ। ਫਿਰ ਮੈਂ ਬੱਚਿਓ ਲਿਆ x ਬਰਾਬਰ ਘਟਾ ਚਾਰ, ਜੇ ਮੈਂ ਘਟਾ ਚਾਰ ਲਿਆ, ਸੋ ਘਟਾ ਚਾਰ ਤੇ ਚਾਰ ਥੱਲੇ ਆਇਆ, ਘਟਾ ਚਾਰ ਬਟਾ ਚਾਰ ਕਿੰਨਾ ਹੋ ਗਿਆ? ਘਟਾ ਇੱਕ, ਸੋ y ਬਰਾਬਰ ਘਟਾ ਇੱਕ, ਸੋ ਘਟਾ ਚਾਰ ਕੌਮਾ ਘਟਾ ਇੱਕ, ਇਹ ਇੱਕ ਹੱਲ ਹੋ ਗਿਆ, ਠੀਕ ਹੈ। ਅੱਗੇ ਚਲੀਏ।
ਦੱਸੋ ਕਿ ਹੇਠਾਂ ਦਿੱਤੇ ਦੱਸੋ ਕਿ ਹੇਠਾਂ ਦਿੱਤੇ ਹੱਲਾਂ ਵਿੱਚੋਂ ਕਿਹੜਾ ਸਮੀਕਰਨ x ਘਟਾ ਦੋ y ਬਰਾਬਰ ਚਾਰ ਦੇ ਦਾ ਹੱਲ ਹੈ ਅਤੇ ਕਿਹੜਾ ਨਹੀਂ ਹੈ। ਹੁਣ ਬੱਚਿਓ ਦੇਖੋ ਕਿਹੜੇ ਹੱਲ ਹੈਗੇ ਨੇ, ਇਹ ਹੈਗੇ ਨੇ ਸਾਨੂੰ ਚਾ ਪੰਜ ਹੱਲ ਦਿੱਤੇ ਨੇ। ਅਸੀਂ ਦੇਖਣਾ ਜਿਹੜਾ ਕੋਈ ਕਿਸੇ ਸਮੀਕਰਨ ਦਾ ਹੱਲ ਹੋਏਗਾ, ਇਹਦਾ ਮਤਲਬ ਕਿ ਉਹ ਮੁੱਲ ਪਾਉਣ ਤੇ ਉਹਨੂੰ ਸੰਤੁਸ਼ਟ ਕਰੇਗਾ। ਸੋ ਅਸੀਂ ਦੇਖਦੇ ਹਾਂ ਇੱਕ ਇੱਕ ਕਰਕੇ। ਸਿਫਰ ਸਿਫਰ, ਸੋ x ਬਰਾਬਰ ਸਿਫਰ ਜਿਹੜਾ ਪਹਿਲਾ ਹੁੰਦਾ ਬੱਚੋ ਉਹ x ਹੁੰਦਾ, ਦੂਜਾ ਜਿਹੜਾ ਹੁੰਦਾ ਉਹ y ਹੁੰਦਾ, ਠੀਕ ਹੈ। ਸੋ x ਬਰਾਬਰ ਸਿਫਰ, y ਬਰਾਬਰ ਸਿਫਰ, ਸੋ x ਘਟਾ ਦੋ y ਬਰਾਬਰ ਚਾਰ ਵਿੱਚ ਭਰ ਕੇ, ਸੋ ਅਸੀਂ ਭਰਤਾ x ਦੀ ਥਾਂ ਸਿਫਰ ਤੇ y ਦੀ ਥਾਂ ਸਿਫਰ, ਸੋ ਸਿਫਰ, ਸੋ ਦੋ ਗੁਣਾ ਸਿਫਰ ਕਿੰਨਾ ਹੋ ਗਿਆ? ਸਿਫਰ। ਸੋ ਸਿਫਰ ਚੋਂ ਸਿਫਰ ਗਿਆ ਸਿਫਰ, ਸਿਫਰ ਬਰਾਬਰ ਚਾਰ, ਸਿਫਰ ਬਰਾਬਰ ਚਾਰ ਤੇ ਹੁੰਦਾ ਨਹੀਂ, ਸੋ ਜੋ ਕਿ ਗਲਤ ਹੈ। ਇਸ ਲਈ ਸਿਫਰ ਕੌਮਾ ਦੋ x ਘਟਾ ਦੋ y ਬਰਾਬਰ ਚਾਰ ਦਾ ਹੱਲ ਨਹੀਂ ਹੈ। ਅੱਗੇ ਦੇਖੀਏ ਹੁਣ x ਬਰਾਬਰ ਹੈ ਦੋ ਸਿਫਰ, ਸੋ x ਬਰਾਬਰ ਦੋ ਤੇ y ਬਰਾਬਰ ਸਿਫਰ, ਸੋ ਇੱਥੇ ਦੋ ਪਾਵਾਂਗੇ, ਇੱਥੇ ਸਿਫਰ ਪਾਵਾਂਗੇ। ਸੋ ਪਾਤਾ ਦੋ, ਦੋ ਗੁਣਾ ਸਿਫਰ ਸਿਫਰ, ਸੋ ਅਗਰ ਦੋ, ਦੋ ਚੋਂ ਸਿਫਰ ਗਿਆ ਦੋ ਹੀ ਹੁੰਦਾ, ਸੋ ਦੋ ਬਰਾਬਰ ਚਾਰ, ਜੋ ਕਿ ਸਹੀ ਨਹੀਂ ਹੈਗਾ, ਸੋ ਜੋ ਕਿ ਗਲਤ ਹੈ। ਇਸ ਲਈ ਦੋ ਕੌਮਾ ਸਿਫਰ ਵੀ ਇਸ ਸਮੀਕਰਨ ਦਾ ਹੱਲ ਨਹੀਂ ਹੈ। ਫਿਰ ਅੱਗੇ ਪਾਇਆ ਅਸੀਂ ਚਾਰ ਕੌਮਾ ਸਿਫਰ, ਠੀਕ ਹੈ, ਇਹ ਆ ਗਿਆ। ਹੁਣ x ਬਰਾਬਰ ਚਾਰ ਤੇ y ਬਰਾਬਰ ਸਿਫਰ, ਹੁਣ ਇਹਦੇ ਵਿੱਚ ਭਰਾਂਗੇ। ਸੋ x ਬਰਾਬਰ ਚਾਰ ਤੇ y ਦੀ ਜਗ੍ਹਾ ਸਿਫਰ ਭਰਤਾ, ਸੋ ਚਾਰ, ਸੋ ਦੋ ਗੁਣਾ ਸਿਫਰ ਸਿਫਰ, ਸੋ ਚਾਰ ਚੋਂ ਸਿਫਰ ਗਿਆ ਚਾਰ, ਚਾਰ ਬਰਾਬਰ ਚਾਰ, ਜੋ ਕਿ ਸਹੀ ਹੈ, ਚਾਰ ਚਾਰ ਦੇ ਬਰਾਬਰ ਹੁੰਦਾ ਹੈ, ਜੋ ਕਿ ਸਹੀ ਹੈ। ਇਸ ਲਈ ਚਾਰ ਕੌਮਾ ਸਿਫਰ x ਘਟਾ ਦੋ y ਬਰਾਬਰ ਚਾਰ ਦਾ ਹੱਲ ਹੈਗਾ। ਅਗਲਾ ਚਲੀਏ, ਹੁਣ ਆ ਗਿਆ ਬੱਚਿਓ ਵਰਗਮੂਲ ਦੋ ਕੌਮਾ ਚਾਰ ਵਰਗਮੂਲ ਦੋ, ਸੋ x ਬਰਾਬਰ ਵਰਗਮੂਲ ਦੋ ਅਤੇ y ਬਰਾਬਰ ਚਾਰ ਵਰਗਮੂਲ ਦੋ। ਹੁਣ ਇਹਦੇ ਵਿੱਚ ਅਸੀਂ ਮੁੱਲ ਭਰ ਦੇਵਾਂਗੇ। ਸੋ ਇੱਥੇ ਪਾਇਆ ਵਰਗਮੂਲ ਦੋ ਇਹਦੀ ਜਗ੍ਹਾ ਤੇ ਇੱਥੇ ਗੁਣਾ ਦੋ ਤੇ ਚਾਰ ਵਰਗਮੂਲ ਦੋ, ਦੋ ਚੌਕੇ ਅੱਠ ਹੋ ਗਿਆ ਬੱਚਿਓ, ਤੇ ਵਰਗਮੂਲ ਦੋ ਤੇ ਵਰਗਮੂਲ ਦੋ ਕਾਮਨ ਬਾਹਰ ਲੈ ਲਿਆ, ਸੋ ਦੋ ਵਰਗਮੂਲ ਬਾਹਰ ਲਿਆ, ਇੱਥੇ ਆ ਗਿਆ ਇੱਕ, ਇੱਥੇ ਇਕੱਲਾ ਇੱਕ ਬਚ ਗਿਆ ਤੇ ਇੱਥੇ ਦੋ ਚੌਕ ਅੱਠ ਬਚ ਗਿਆ, ਠੀਕ ਹੈ, ਬਰਾਬਰ ਚਾਰ, ਇੱਕ ਚੋਂ ਅੱਠ ਗਿਆ ਸੱਤ, ਸੋ ਇਹ ਆ ਗਿਆ ਬੱਚਿਓ ਘਟਾ ਸੱਤ ਵਰਗਮੂਲ ਦੋ ਬਰਾਬਰ ਚਾਰ, ਜੋ ਕਿ ਗੱਲ ਗਲਤ ਹੈਗੀ ਹੈ, ਜੋ ਕਿ ਗਲਤ ਹੈ, ਇਹ ਬਰਾਬਰ ਨਹੀਂ ਹੈ। ਸੋ ਇਸ ਲਈ ਵਰਗਮੂਲ ਦੋ ਕੌਮਾ ਚਾਰ ਵਰਗਮੂਲ ਦੋ x ਘਟਾ ਦੋ y ਬਰਾਬਰ ਚਾਰ ਦਾ ਹੱਲ ਨਹੀਂ ਹੈ। ਅਗਲਾ ਆ ਗਿਆ ਬੱਚਿਓ x ਬਰਾਬਰ ਇੱਕ ਤੇ y ਬਰਾਬਰ ਇੱਕ, ਸੋ ਅਸੀਂ ਮੁੱਲ ਭਰਾਂਗੇ ਇਹਨਾਂ ਦਾ। ਸੋ x ਦੀ ਜਗ੍ਹਾ ਇੱਕ ਭਰਤਾ, ਇੱਥੇ y ਦੀ ਜਗ੍ਹਾ ਇੱਕ ਪਾਤਾ, ਸੋ ਇੱਕ ਦੋ ਇੱਕ ਦੋ, ਇੱਕ ਘਟਾ ਦੋ ਬਰਾਬਰ ਚਾਰ, ਇਹਨਾਂ ਹੋ ਗਿਆ ਘਟਾ ਇੱਕ ਬਰਾਬਰ ਚਾਰ, ਜੋ ਕਿ ਗਲਤ ਹੈ, ਇਹ ਸਹੀ ਨਹੀਂ ਹੈਗਾ, ਜੋ ਕਿ ਸਹੀ ਨਹੀਂ ਹੈ। ਇਸ ਲਈ ਇੱਕ ਕੌਮਾ ਇੱਕ x ਘਟਾ ਦੋ y ਬਰਾਬਰ ਚਾਰ ਦਾ ਹੱਲ ਨਹੀਂ ਹੈ। ਸੋ ਬੱਚਿਓ ਕੱਲਾ ਇਹ ਜਿਹੜਾ ਸੀਗਾ ਤੀਜਾ ਹਿੱਸਾ ਚਾਰ ਸਿਫਰ, ਇਹ ਜਿਹੜਾ ਹੈ ਇਹਦਾ ਹੱਲ ਹੈ, ਬਾਕੀ ਸਾਰੇ ਜਿਹੜੇ ਨੇ ਇਹਦੇ ਹੱਲ ਨਹੀਂ ਹੈਗੇ। ਸੋ ਇਹ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਬੱਚਿਓ, ਜਦੋਂ ਕੋਈ ਇੱਦਾਂ ਮੁੱਲ ਦਿੱਤਾ ਹੁੰਦਾ ਹੈ, ਉਹ ਹੱਲ ਹੁੰਦਾ ਤੇ ਉਹ ਮੁੱਲ ਭਰ ਭਰਨ ਤੇ ਉਹਦਾ ਉਹ ਸਮੀਕਰਨ ਨੂੰ ਸੰਤੁਸ਼ਟ ਕਰਨਾ ਚਾਹੀਦਾ। ਹੁਣ ਇਹ ਜਿਹੜੀ ਸਿਧਾਂਤ ਤੇ ਅਸੀਂ ਵਰਤਿਆ ਤੀਜੇ ਸਵਾਲ 'ਚ, ਇਸੇ ਸਿਧਾਂਤ ਨੂੰ ਵਰਤ ਕੇ ਅਸੀਂ ਚੌਥਾ ਸਵਾਲ ਕਰਾਂਗੇ। ਆਓ ਦੇਖੀਏ ਚੌਥੇ ਸਵਾਲ ਵਿੱਚ ਕਿਹਾ ਉਹਨੇ, ਕਹਿੰਦੇ k ਦਾ ਮੁੱਲ ਦੱਸੋ ਜਦੋਂ ਕਿ x ਬਰਾਬਰ ਦੋ y ਬਰਾਬਰ ਇੱਕ ਸਮੀਕਰਨ ਦੋ x ਜਮ੍ਹਾਂ ਤਿੰਨ y ਬਰਾਬਰ k ਦਾ ਇੱਕ ਹੱਲ ਹੋਵੇ। ਠੀਕ ਹੈ, ਹੁਣ ਜੇ ਦਿੱਤਾ ਹੋਵੇ ਇਹਦਾ ਮਤਲਬ ਕੀ, ਇਸ ਕਥਨ ਦਾ ਮਤਲਬ ਕੀ ਹੈ? ਕਹਿੰਦੇ ਕਿਉਂਕਿ x ਬਰਾਬਰ ਦੋ ਅਤੇ y ਬਰਾਬਰ ਇੱਕ ਸਮੀਕਰਨ ਦੋ x ਜਮ੍ਹਾਂ ਤਿੰਨ y ਬਰਾਬਰ k ਦੇ ਹੱਲ ਹਨ, ਇਹਦੇ ਹੱਲ ਹੈ, ਇਸ ਲਈ ਇਹ ਮੁੱਲ ਸਮੀਕਰਨ ਨੂੰ ਸੰਤੁਸ਼ਟ ਕਰਨਗੇ। ਇਹ ਨਾ ਵੀ ਜਿਵੇਂ x ਔਰ y ਵਿੱਚ ਪਾ ਦਾਂਗਾ ਤੇ ਉਹ ਬਰਾਬਰ ਖੱਬਾ ਪਾਸਾ ਸੱਜੇ ਪਾਸੇ ਦੇ ਬਰਾਬਰ ਆਏਗਾ। ਸੋ x ਬਰਾਬਰ ਦੋ ਅਤੇ y ਬਰਾਬਰ ਇੱਕ ਸਮੀਕਰਨ ਦੋ x ਜਮ੍ਹਾਂ ਤਿੰਨ y ਬਰਾਬਰ k ਵਿੱਚ ਭਰ ਕੇ, ਸੋ ਇੱਥੇ x ਦੀ ਜਗ੍ਹਾ ਦੋ ਪਾਤਾ, ਇੱਥੇ y ਦੀ ਜਗ੍ਹਾ ਇੱਕ ਪਾਤਾ, ਸੋ ਇਹ ਕੀ ਹੋ ਗਿਆ ਦੋ ਦੂਣੀ ਚਾਰ ਤੇ ਤਿੰਨ ਏਕਮ ਤਿੰਨ ਬਰਾਬਰ k ਉੱਦਾਂ ਹੀ ਹੈ। ਸੋ ਚਾਰ ਜਮ੍ਹਾਂ ਤਿੰਨ ਬਰਾਬਰ k ਜਾਂ k ਬਰਾਬਰ ਸੱਤ, ਇਹ ਸਾਡਾ ਜਵਾਬ ਆ ਗਿਆ। ਇਹਨਾਂ ਨੇ ਕਿਹਾ ਸੀ k ਦਾ ਮੁੱਲ ਪਤਾ ਕਰੋ। ਸੋ ਜੇ ਇਹ ਮਤਲਬ ਕਿ x ਬਰਾਬਰ ਦੋ ਤੇ y ਬਰਾਬਰ ਇੱਕ ਸਮੀਕਰਨ ਦੇ ਹੱਲ ਹੋਣ, ਠੀਕ ਹੈ, ਸੋ ਜੇ ਹੱਲ ਹੋਣ ਤੇ ਫਿਰ ਸੰਤੁਸ਼ਟ ਕਰਨਗੇ। ਤਾਂ ਜਦੋਂ ਪਾ ਕੇ ਅਸੀਂ ਬਰਾਬਰ ਕੀਤਾ ਤੇ ਸਾਡੇ ਕੋਲ k ਦਾ ਮੁੱਲ ਸੱਤ ਆ ਗਿਆ। ਹੁਣ ਤੁਸੀਂ ਭਾਵੇਂ ਬੱਚਿਓ ਕਰਕੇ ਦੇਖ ਲਓ, ਇੱਥੇ ਜੇ ਸੱਤ ਹੋਵੇ ਤੇ ਇੱਥੇ ਦੋ ਹੋਵੇ ਤੇ ਇੱਥੇ ਇੱਕ ਹੋਵੇ, ਸੋ ਦੋ ਦੂਣੀ ਚਾਰ ਤੇ ਤਿੰਨ ਏਕਮ ਤਿੰਨ, ਚਾਰ ਜਮ੍ਹਾਂ ਤਿੰਨ ਸੱਤ, ਸੋ ਸੱਤ ਬਰਾਬਰ ਸੱਤ। ਸੋ k ਦਾ ਮੁੱਲ ਜਿਹੜਾ ਹੈਗਾ ਉਹ ਹੈਗਾ ਸੱਤ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਨੰਬਰ ਚਾਰ ਪੁਆਇੰਟ ਦੋ, ਜਿਹੜੇ ਚਾਰ ਸਵਾਲ ਅਸੀਂ ਚਾਰੋਂ ਇਸ ਵੀਡੀਓ ਵਿੱਚ ਕਰ ਦਿੱਤੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।